ਮਜ਼ਦੂਰ ਬੰਦੇ ਦਾ ਸੁਪਨਾ ਨਹੀਂ ਹੁੰਦਾ, ਰੋਟੀ ਮਿਲਣੀ ਚਾਹੀਦੀ ਬਸ। ਮੇਰੀ ਮਾਂ ਨੂੰ ਕਹਿਣ ਲੱਗੇ ਇਹਨੂੰ ਮਾਰ ਦੋ, ਉਹਨੇ ਮਾਰਿਆ ਨਹੀਂ। ਬੱਚਾ ਕਿੱਥੇ ਮਾਰ ਹੁੰਦਾ ਮਾਂ ਕੋਲ। ਪੱਗ ਬੰਨ੍ਹ ਕੇ ਤਸਲਾ ਰੱਖ ਕੇ ਪੈਂਚਰ ਬਥੇਰੇ ਲਾਏ, ਸਾਰੀ ਉਮਰ ਮਤਲਬ ਐਂ ਲੰਘ ਗਈ, ਕੋਈ ਪੈਸਾ ਨਹੀਂ ਉਹ ਕਰਿਆ। ਜਿੰਨੇ ਵੀ ਪੈਸੇ ਕਮਾਨਾ ਬਸ ਇਲਾਜ ਉੱਤੇ ਲਾਨਾ ਮੈਂ, ਘਰ ਵਾਲੀ ਤੇ ਬੇਟੀ ਤੇ ਪੜ੍ਹਾਤਾ ਉਹਨੂੰ। ਹਾਂ, ਬੇਟੀ ਗੋਦ ਲਈ ਹੋਈ ਬੇਟਾ, 22 ਦਿਨ ਦੀ ਲਈ ਸੀਗੀ, ਬੇਟਿਆਂ ਵਾਂਗੂ ਪਾਲੀ ਮੈਂ ਤਾਂ। ਭਰਾ ਤੇ ਭਤੀਜੇ ਬੈਰੀ ਬਣੇ, ਉਹ ਕਹਿੰਦੇ ਵੀ ਇਹ ਕਿਉਂ ਲੈ ਲਈ, ਇਹ ਜਿਹੜੇ ਮਕਾਨ ਹੈ ਉਹ ਮੈਨੂੰ ਮਿਲੇ। ਘਰ ਦਾ ਗੁਜ਼ਾਰਾ ਹੋ ਜਾਂਦਾ, ਮਿਹਨਤ ਤਾਂ ਬਹੁਤ ਹੈ ਬੇਟਾ, 500-700 ਰੁਪਏ ਬਣ ਜਾਂਦਾ। ਜਦੋਂ ਮਿਹਨਤ ਤਾਂ ਕਰਕੇ ਨਾ ਪਸੀਨਾ ਆਉਂਦਾ ਹੈ, ਰੋਟੀ ਖਾਂਦੇ ਫਿਰ ਮਾਲਕ ਦਾ ਸ਼ੁਕਰ ਕਰਕੇ ਬਸ ਖੁਸ਼ੀ ਮਿਲਦੀ ਬਹੁਤ ਜ਼ਿਆਦਾ। ਪਰਮਾਤਮਾ ਨੇ ਇੰਨਾ ਦਲੇਰੀ ਦੇਤੀ ਨਾ, ਪਹਾੜ ਵਰਗਾ ਦਿਲ ਦੇਤਾ, ਉਹ ਨਹੀਂ ਹਾਰ ਮੰਨਣ ਦਿੰਦਾ ਹੈ। ਮੈਂ ਕੰਮ ਬੇਟਾ ਪਹਿਲਾਂ ਤਾਂ ਸਾਈਕਲਾਂ ਦਾ ਕਰਦਾ ਸੀਗਾ 4-5 ਸਾਲ ਤੋਂ, ਫਿਰ ਇਹ ਗਮਲਿਆਂ ਦਾ ਕੰਮ ਕਰਦਾ, ਮਟਕਿਆਂ ਦਾ, ਗਮਲਿਆਂ ਦਾ। ਸਾਈਕਲਾਂ ਦਾ ਕੰਮ ਘੱਟ ਸੀਗਾ, ਫਿਰ ਉਰੇ ਮਾਰਕੀਟ ਬਣ ਗਈ ਗਮਲਿਆਂ ਵਾਲਿਆਂ ਦੀ, ਫਿਰ ਮੈਂ ਵੀ ਇਹ ਕੰਮ ਚੇਂਜ ਕਰ ਬੈਠੀ। ਕੋਈ ਵੀ ਕੰਮ ਮੈਨੂੰ ਮਤਲਬ ਸ਼ੌਂਕ ਹੈ ਕੰਮ ਕਰਨ ਦਾ, ਸ਼ੁਰੂ ਤੋਂ ਹੀ ਕੰਮ ਦਾ ਹੀ ਨਸ਼ਾ ਹੀ ਕੰਮ ਦਾ, ਮਤਲਬ ਸਵੇਰੇ ਉੱਠਣ ਸਾਰੇ ਮੈਨੂੰ ਇਹ ਹੁੰਦਾ ਵੀ ਕਦ ਮੈਂ ਕੰਮ ਤੇ ਚਲਾ ਜਾਵਾਂ। ਹੁਣ ਤਜਰਬਾ ਆ ਗਿਆ, ਪੂਰੀ ਉਮਰ ਨਾ ਬਸ ਮਿਹਨਤ 'ਚ ਲੰਘ ਗਈ ਬੇਟਾ। ਸੰਘਰਸ਼ ਕਰਨਾ ਪੈਂਦਾ ਹੈ, ਕੰਮ ਇਹੋ ਜਿਹਾ ਮਿਹਨਤ। ਤੂਫਾਨ 'ਚ ਤਾਂ ਬਹੁਤ ਔਖਾ ਹੁੰਦਾ, ਕਿਉਂਕਿ ਇਹਦੇ ਤਰਪਾਲਾਂ ਪਾਉਣੀਆਂ ਪੈਂਦੀਆਂ ਬੇਟਾ, ਤਰਪਾਲਾਂ ਉੜੀ ਜਾਂਦੀਆਂ, ਇਕੱਲੇ ਕੋਲ ਲੋਟ ਨਹੀਂ ਆਉਂਦੀਆਂ, ਉੱਪਰੋਂ ਬਾਰਿਸ਼। ਪਰਿਵਾਰ 'ਚ ਤਿੰਨ ਜਣੇ ਆ ਬੇਟਾ, ਇੱਕ ਘਰ ਵਾਲੀ ਮੇਰੀ, ਇੱਕ ਬੇਟੀ ਹੈ ਮੇਰੀ ਬੇਟਾ। ਬੇਟੀ ਆਪਣਾ BA final ਕਰਕੇ ਨਾ ਕੋਰਸ ਕਰ ਰਹੀ ਹੈ ਕੋਈ। ਹਾਂ, ਬੇਟੀ ਗੋਦ ਲਈ ਹੋਈ ਬੇਟਾ, 22 ਦਿਨ ਦੀ ਲਈ ਸੀਗੀ, ਬੇਟਿਆਂ ਵਾਂਗੂ ਪਾਲੀ ਮੈਂ ਤਾਂ, ਬੇਟੇ ਜਿੰਨਾ ਚਾਅ ਹੈ ਮੈਨੂੰ। ਕੋਈ ਉਹ ਨਹੀਂ ਹੈ ਵੀ ਮੇਰੇ ਕੋਲ ਉਹ ਨਹੀਂ ਹੈ, ਮੇਰਾ ਬੇਟਾ ਹੀ ਹੈ। ਮੈਂ ਉਹਨੂੰ ਮਤਲਬ ਉਸੀ ਤੇ ਲਾ ਰਿਹਾ ਸਾਰੇ ਜੋ ਵੀ ਕਮਾਉਂਦਾ ਨਾ। ਥੋੜ੍ਹੀ ਦਿਨ ਪਹਿਲਾਂ ਉਹ ਲੈ ਕੇ ਦਿਆ ਲੈਪਟਾਪ, ਕਹਿੰਦੇ ਚਾਹੀਦਾ, ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਲਓ। ਮੇਰੇ ਕੋਲ ਔਲਾਦ ਹੈ ਨਹੀਂ ਤੀ, ਮੇਰੇ ਰਿਸ਼ਤੇਦਾਰਾਂ ਕੋਲ 4 ਬੇਟੀਆਂ ਹੋ ਗਈਆਂ, ਉਹਨਾਂ ਦੇ ਘਰ ਕਲੇਸ਼ ਪੈ ਗਿਆ। ਉਹਨਾਂ ਨੂੰ ਮੈਂ ਕਿਹਾ ਵੀ ਕੋਈ ਗੱਲ ਨਹੀਂ ਬੇਟਾ, ਮੈਨੂੰ ਦੇ ਦਿਓ। ਮੇਰੇ ਸਾਲੀ ਤੇ ਸਾਡੂ ਸੀਗੇ, ਹਾਂ, ਉਹਨਾਂ ਦੀ ਬੇਟੀ ਹੈ। ਹੁਣ ਤਾਂ ਮੇਰੀ ਆਪਣੀ ਬੇਟੀ ਹੈ, 22 ਦਿਨਾਂ ਦੀ ਪਾਲੀ ਹੋਈ। ਘਰ ਦਾ ਗੁਜ਼ਾਰਾ ਹੋ ਜਾਂਦਾ, ਮਿਹਨਤ ਤਾਂ ਬਹੁਤ ਹੈ ਬੇਟਾ, 500-700 ਰੁਪਏ ਬਣ ਜਾਂਦਾ, 1000 ਵੀ ਬਣ ਜਾਂਦਾ ਕਿ ਸੀਜ਼ਨ 'ਚ ਤਾਂ ਮਤਲਬ ਵਾਧੂ ਫਿਰ ਇੱਕਦਮ ਹੀ ਆਉਂਦੇ ਪੈਸੇ। ਜਿੱਦਾਂ ਹੁਣ ਗਰਮੀਆਂ ਦਾ ਸੀਜ਼ਨ ਗਿਆ ਨਾ, ਬਸ ਫਿਰ ਤਾਂ ਉਹ ਹੁੰਦਾ ਪੂਰਾ ਕੰਮ ਚੱਲਦਾ। ਬਾਕੀ ਆਮ ਨੋਰਮਲ 500-700 ਬਣੀ ਜਾਂਦਾ। ਮੇਰੇ ਕੋਲ ਗਮਲੇ ਆ ਬੇਟਾ, ਮਟਕੇ ਹੋ ਗਏ, ਚੀਨੀ ਦੇ ਗਮਲੇ ਹੋ ਗਏ, ਪੇਂਟ ਖੁਦ ਕਰਦੇ ਆ।
ਕਈ ਵਾਰੀ ਮੈਂ ਸਕੂਟਰ ਤੇ ਵੀ 25-25 ਘੜੇ ਲੈ ਕੇ ਆਉਂਦਾ। ਹਾਂ, ਉਹ ਵੀ ਹੈਰਾਨ ਮੰਨ ਜਾਂਦੇ, ਕਹਿੰਦੇ ਕਿਸ ਤਰ੍ਹਾਂ ਲੈ ਜਾਂਦਾ ਅੰਕਲ। ਮੇਰੇ ਭਰਾ ਤੇ ਭਤੀਜੇ ਬੈਰੀ ਬਣੇ, ਉਹ ਕਹਿੰਦੇ ਵੀ ਇਹ ਕਿਉਂ ਲੈ ਲਈ, ਇਹ ਜਿਹੜੇ ਮਕਾਨ ਹੈ ਉਹ ਮੈਨੂੰ ਮਿਲੇ। ਉਹ ਮਕਾਨ ਤੇ ਕੱਢਣਾ ਚਾਹੁੰਦੇ ਮੈਨੂੰ ਇੱਥੋਂ ਘਰ ਚੋਂ ਨਾ, ਵੀ ਇਹ ਦੁਖੀ ਹੋ ਕੇ ਚਲੇ ਜਾਏ। ਮੈਂ ਚਲੇ ਵੀ ਗਿਆ ਸੀ ਬੇਟਾ, 10 ਸਾਲ ਪਰੇਸ਼ਾਨ, ਕਲੇਸ਼ ਕਰਦੇ, ਰੋਜ਼ ਕਲੇਸ਼ ਕਰਦੇ ਸੀਗੇ, ਦੂਸ਼ਣ ਲਾ ਦਿੰਦੇ, ਕਦੇ ਕਹਿੰਦੇ ਕੋਈ ਕੁਛ ਕਰਦਾ, ਕਦੇ ਕੁਛ ਕਰਦਾ, ਗਲਤ ਇਲਜ਼ਾਮ ਲਾ ਦਿੰਦੇ ਬੇਟਾ, ਕੁਛ ਵੀ ਕਹਿ ਦਿੰਦੇ। ਪਿੰਡ 'ਚ ਵੀ 100 ਕੁਛ ਕਿਹਾ ਹੋਇਆ, ਪਰ ਮਿਲਦਾ ਮੇਰੇ ਕੋਲ ਕੁਛ ਨਹੀਂ। ਮੇਰੇ ਕੋਲ ਕਿਆ ਮਿਲਣਾ, ਚੈੱਕ ਕਰ ਲਓ। ਮੈਨੂੰ ਕੋਈ ਨਸ਼ਾ, ਮੈਨੂੰ ਪੰਜੀ ਦਾ ਵੀ ਨਸ਼ਾ ਨਹੀਂ ਹੈ। ਵੇਚਣਾ ਦਾ ਮੈਂ ਕਿਹਾ, ਮੈਂ ਖੁਦ ਨਹੀਂ ਕਰਦਾ ਕੋਈ ਨਸ਼ਾ। ਨਸ਼ਾ ਮੈਨੂੰ ਕੰਮ ਦਾ ਹੀ ਹੈ, ਉਸ ਪਰਮਾਤਮਾ ਦਾ। ਮੇਰੇ ਬਰਾਬਰ ਕੋਈ ਨਾ ਜਵਾਨ ਮੁੰਡਾ ਕੰਮ ਨਹੀਂ ਕਰ ਸਕਦਾ ਜਿੰਨਾ ਮੈਂ ਕੰਮ ਕਰ ਲੈਂਦਾ। ਜ਼ਿੰਦਗੀ ਦਾ ਇਹੀ ਹੈ ਬੇਟਾ ਤਜਰਬਾ, ਕਿਆ ਹੋਣਾ, ਪਰੇਸ਼ਾਨ ਨਹੀਂ ਹੋਇਆ, ਮਤਲਬ ਕੁਛ ਨਹੀਂ ਹੈ ਜ਼ਿੰਦਗੀ 'ਚ। ਜੇ ਤਾਂ ਪਰਿਵਾਰ ਠੀਕ ਹੋਏ, ਸਾਥ ਦੇਣ ਵਾਲਾ, ਫਿਰ ਤਾਂ ਠੀਕ ਹੈ। ਬਸ ਹੁਣ ਆਪਣੇ ਹੀ ਵੈਰੀ ਬਣ ਗਏ ਮੇਰੇ, ਮੈਨੂੰ ਬਹੁਤ ਪਰੇਸ਼ਾਨ ਹੈ ਮੈਂ ਇਸ ਕਰਕੇ। ਸਾਰੀ ਉਮਰ ਮਤਲਬ ਐਂ ਲੰਘ ਗਈ, ਕੋਈ ਪੈਸਾ ਨਹੀਂ ਉਹ ਕਰਿਆ। ਜਿੰਨੇ ਵੀ ਪੈਸੇ ਕਮਾਨਾ ਬਸ ਇਲਾਜ ਉੱਤੇ ਲਾਨਾ ਮੈਂ, ਘਰ ਵਾਲੀ ਤੇ ਬੇਟੀ ਤੇ ਪੜ੍ਹਾਤਾ ਉਹਨੂੰ, ਬੇਟੀ ਨੂੰ। ਜਿਉਂਦਾ ਦਲੇਰੀ, ਪਰਮਾਤਮਾ ਦਾ ਨਾਮ, ਵੀ ਕੁਛ ਨਹੀਂ ਹੁੰਦਾ, ਇਹਨਾਂ ਨੇ ਹੀ ਹਾਰਨਾ, ਮੈਨੂੰ ਕੁਛ ਨਹੀਂ ਹੁੰਦਾ ਜੀ। ਮੇਰਾ ਬੇਟਾ ਜਨਮ ਉਦੋਂ ਹੋਇਆ ਜਦੋਂ ਮੇਰੇ ਇੱਕ ਤਾਂ ਭੈਣ ਦਾ ਵਿਆਹ ਹੋ ਗਿਆ ਸੀਗਾ, ਤਾਂ ਮੈਨੂੰ ਪਰੇਸ਼ਾਨ ਕਰਦੇ। ਇੱਕ ਮੇਰੇ ਭਰਾ ਦਾ ਵਿਆਹ ਹੋ ਗਿਆ ਸੀਗਾ, 6-7 ਜਣੇ ਸੀਗੇ। ਮੇਰੇ ਭਰਾਵਾਂ ਨੂੰ ਤਾਂ ਵਿਆਹ ਹੋ ਗਿਆ, ਉਹਨਾਂ ਨੂੰ ਤਾਂ ਅਕਲ ਸੀਗੀ, ਮੈਂ ਤਾਂ ਜਨਮੇ ਹੋਇਆ ਨਹੀਂ ਮੇਰਾ, ਮੈਨੂੰ ਕਿਹੜਾ ਪਤਾ ਸੀਗਾ। ਹਾਂ, ਛੋਟੇ ਸੀਗੇ। ਫਿਰ ਉਹਨਾਂ ਦੀ ਅੱਖ 'ਚ ਰੜਕਣ ਲੱਗ ਗਿਆ, ਅੱਖ 'ਚ ਰੜਕਿਆ ਵੀ ਇਹ ਪਹਿਲਾਂ ਹੀ ਉਹ ਹੈ, ਜਗ੍ਹਾ ਹੈ ਨਹੀਂ, ਪਰ ਉਹ ਨਹੀਂ ਹੈ, ਮਕਾਨ ਨਹੀਂ ਹੈ, ਵੀ ਇਹ ਹੋਰ ਜੰਮ ਗਿਆ, ਬੁੜਾ ਬੁੜੀ ਨੇ ਵੀ ਹੋਰ ਜਨਮ ਲੈ ਲਿਆ। ਉਹ ਫਿਰ ਮੈਨੂੰ ਬੈਰੀ ਮੰਨਣ ਲੱਗ ਗਏ ਵੀ ਕਦ ਮਰੇ, ਕਦ ਮਰੇ। ਬੁੜੀ ਨੂੰ ਕਹਿਣ ਲੱਗ ਗਏ ਇਹਨੂੰ ਮਾਰ ਦਿਓ। ਹਾਂ ਜੀ, ਮੇਰੀ ਮਾਂ ਨੂੰ ਕਹਿਣ ਲੱਗ ਗਏ ਇਹਨੂੰ ਮਾਰ ਦਿਓ। ਉਹਨੇ ਮਾਰਿਆ ਨਹੀਂ, ਬੱਚਾ ਕਿੱਥੇ ਮਾਰ ਹੁੰਦਾ ਮਾਂ ਕੋਲ। ਜਦੋਂ ਮੇਰੀ ਭੈਣ ਤੇ ਮੇਰਾ ਜੀਜਾ ਆਏ ਨਾ ਘਰੇ, ਮਾਂ ਨੇ ਨਾ ਰਜਾਈ ਸ਼ਰਮ ਦੀ ਨੇ ਰਜਾਈ ਦੇ ਥੱਲੇ ਦੱਬ ਤਿਆ। ਉਸ ਤੋਂ ਬਾਅਦ ਜਿਹੜੀ ਮੇਰੀ ਨਵੀਂ ਭਰਜਾਈ ਆਈ ਸੀਗੀ, ਉਹਨੇ ਕਿਹਾ ਵੀ ਮੈਨੂੰ ਦੇ ਦਿਓ, ਮੈਂ ਪਾਲਣਾ ਤੁਹਾਨੂੰ। ਉਹਨਾਂ ਨੇ ਪਾਲ ਲਿਆ ਫਿਰ ਮੈਨੂੰ। ਮਾਂ ਪਿਓ ਪਤਾ ਕਿਆ ਜੀ, ਦਿਹਾੜੀਦਾਰ ਸੀਗੇ, ਪਿਓ ਤਾਂ ਘੱਟੇ ਰਹਿੰਦਾ ਸੀਗਾ ਘਰੇ, ਨਾਲੇ ਚੌਂਕੀਦਾਰਾ ਕਰਦਾ ਸੀ। ਚੰਡੀਗੜ੍ਹ ਜਦੋਂ ਬਣਿਆ ਸੀਗਾ, ਪੈਦਲੇ ਆ ਜਾਂਦਾ ਸੀ ਮੇਰਾ ਡੈਡੀ। ਉਹ ਵੀ ਬਹੁਤ ਮਿਹਨਤ ਕਰਨ ਵਾਲਾ ਬੰਦਾ ਸੀਗਾ ਇਨਸਾਨ। ਮੈਨੂੰ ਉਹਨੇ 1-2 ਰੁਪਏ ਦਾ ਵੀ ਸਹਾਰਾ ਨਹੀਂ ਦਿਆ, ਪਰ ਫਿਰ ਮੈਂ ਉਹਨੂੰ ਮਾੜਾ ਨਹੀਂ ਕਹਿੰਦਾ ਹੈ, ਕਿਉਂਕਿ ਉਹ ਮੇਰਾ ਪਿਓ ਹੈ। ਕਈ ਬੰਦੇ ਕਹਿੰਦੇ ਉਹ ਨਹੀਂ ਕਰਿਆ ਪਿਓ ਨੇ, ਇਹ ਨਹੀਂ ਕਰਿਆ, ਪਰ ਉਹ ਗਰੀਬੀ ਸੀ ਪਹਿਲਾਂ ਘਰੇ, ਠੀਕ ਹੈ। ਉਹ ਕਿਆ ਕਰਦਾ, 6-7 ਕੁ ਕਲਾਸਾਂ ਪੜ੍ਹਿਆ ਮੈਂ, ਉਹ ਤੋਂ ਬਾਅਦ ਕੰਮ ਲੱਗ ਗਿਆ ਮੈਂ ਕੋਈ ਵੀ ਕਰਨ ਨਾ।
ਪਹਿਲਾਂ ਤਾਂ ਘਰੇ ਕਣਕ ਕੁਣਕ ਵੱਢਦੇ ਰਹੇ, ਜ਼ਮੀਨ ਹੁੰਦੀ ਸੀਗੀ ਨਾ, ਹਾਂ, ਲੋਕਾਂ ਦੀ ਜ਼ਮੀਨਾਂ 'ਚੋਂ ਕਣਕ ਵੱਢਣੀ, ਠੀਕ ਹੈ ਜੀ, ਪੱਠੇ ਪੁੱਠੇ ਵੱਢਣੇ। ਉਹਤੋਂ ਬਾਅਦ ਮੈਂ ਕੰਮ ਸਿੱਖਣ ਲੱਗ ਗਿਆ, ਪੜ੍ਹਾਈ ਤੋਂ ਬਾਅਦ ਤੁਰਤੇ ਕੰਮ ਸਿੱਖਣ ਲੱਗ ਗਿਆ ਸਾਈਕਲਾਂ ਦਾ। ਸਾਈਕਲਾਂ ਦਾ ਕੰਮ ਸਿੱਖਣ ਲੱਗ ਗਿਆ, ਜਿਹਦੇ ਕੋਲ ਸਿੱਖਿਆ ਉਹਦੇ ਕੋਲ 16 ਸਾਲ ਕੰਮ ਕਰਿਆ। ਹਲੇ ਵੀ ਪੰਮੀ ਸਾਈਕਲ ਸਟੋਰ ਬਹੁਤ ਮਸ਼ਹੂਰ ਹੈ ਪੰਜ ਫੇਜ਼ 'ਚ। ਉਹ ਤੋਂ ਬਾਅਦ ਫਿਰ 2000 ਸਨ 'ਚ ਮੈਂ ਆਪਣਾ ਸਾਈਕਲਾਂ ਦਾ ਕੰਮ ਕਰ ਲਿਆ ਇੱਥੇ ਹੀ। ਸੁਪਨਾ ਦਾ ਬੇਟਾ ਮਜ਼ਦੂਰ ਬੰਦੇ ਦਾ ਸੁਪਨਾ ਨਹੀਂ ਹੁੰਦਾ, ਰੋਟੀ ਮਿਲਣੀ ਚਾਹੀਦੀ ਬਸ, ਇਹ ਚੱਕਰ ਹੈ। ਕੰਮ ਕੋਈ ਵੀ ਹੋਏ, ਕੰਮ ਕੋਈ ਵੀ ਛੋਟਾ ਬੜਾ ਨਹੀਂ ਹੈ, ਠੀਕ ਹੈ ਜੀ। ਚਾਹ ਦਾ ਕੰਮ ਕਰ ਲਓ, ਜਿਹੜਾ ਮਰਜ਼ੀ ਬਈ ਪੰਜਾਬੀਓ ਕੰਮ ਕਰੋ, ਮੇਰਾ ਤਾਂ ਇਹ ਕਹਿਣਾ ਹੈ। ਮਿਹਨਤ ਕਰੋ, ਚਾਹੇ ਸਬਜ਼ੀ ਵੇਚੋ, ਕੋਈ ਵੀ ਕੰਮ ਨਾ ਛੱਡੋ। ਸਾਈਕਲਾਂ ਦੇ ਕੰਮ 'ਚ ਵੀ ਐਨ ਵਧੀਆ ਰੋਟੀ ਖਾਂਦਾ ਸੀਗਾ ਮੈਂ। ਹੁਣ ਗਮਲੇ ਵੇਚਦਾ, ਲਿਆਂਦਾ ਵੀ ਹੈ, ਠੀਕ ਹੈ ਜੀ। ਰੱਖ ਥੱਲ 2 ਘੰਟੇ ਸਵੇਰੇ ਲਾਉਣ ਨੂੰ, ਸਜਾਉਣ ਨੂੰ ਦੁਕਾਨ, 2 ਘੰਟੇ ਸਵੇਰੇ, ਰਾਤ ਨੂੰ ਬੰਦ ਕਰਨ ਨੂੰ। 30-35 ਸਾਲ ਰੋਡ 'ਤੇ ਹੀ ਕੰਮ ਕਰਦਿਆਂ ਨੂੰ ਹੋ ਗਏ ਬੇਟਾ। ਬਿਨਾਂ ਸਿਸਟਮ ਤੋਂ ਕੰਮ ਬਹੁਤ ਔਖਾ ਕਰਨਾ ਮਤਲਬ। ਇਹ ਦੇਖੋ, ਰਾਤ ਨੂੰ ਜਾਂ ਹਨੇਰਾ ਹੋ ਜਾਣਾ, ਸੱਪਾਂ ਤੋਂ ਵੀ ਡਰ ਲੱਗਦਾ। ਇਹ ਦੇਖੋ ਕਿੰਨਾ ਜੰਗਲ ਹੈ, ਸੱਪ ਵੀ ਆ ਜਾਂਦੇ, ਸਮਾਨ 'ਚ ਵੀ ਵੜ ਜਾਂਦੇ। ਮੌਸਮ ਦੇਖੋ, ਗਰਮੀ 'ਚ ਵੀ ਬੈਠਣਾ ਇੱਥੇ, ਸਰਦੀ 'ਚ ਵੀ ਇੱਥੇ ਹੀ ਬੈਠਣਾ। ਨਹੀਂ, ਹਾਰ ਨਹੀਂ ਮੰਨਣੇ, ਉਹ ਮਾਲਕ ਦੀ ਕਿਰਪਾ ਚਾਹੀਦੀ ਜੀ, ਉਹ ਨਹੀਂ ਹਾਰ ਮੰਨਣ ਦਿੰਦਾ ਹੈ। ਦਲੇਰੀ ਉਹਨੇ ਇੰਨੀ ਦੇਤੀ, ਕਸ਼ਟ ਇੰਨੇ ਦੇ ਤਾਂ ਦਲੇਰੀ ਆ ਗਈ। ਖੁਸ਼ ਤਾਂ ਇਹ ਹੈ ਬੇਟਾ, ਫਿਰ ਵੀ ਖੁਸ਼ ਹੈ। ਤਾਂ ਹੀ ਇਹੀ ਤਾਂ ਉਹਨਾਂ ਨੂੰ ਮਾਰਦੀ ਹੈ ਦੁਸ਼ਮਣਾਂ ਨੂੰ, ਵੀ ਇਹ ਇੰਨੇ ਇਹਨਾਂ ਨੂੰ ਉਹ ਕਰੀਦਾ ਅਸੀਂ ਵੀ ਇਹ ਫੇਰ ਨਹੀਂ ਪਰੇਸ਼ਾਨ ਹੁੰਦੇ। ਇਹੀ ਚੀਜ਼ ਤਾਂ ਉਹਨਾਂ ਨੂੰ ਮਾਰਦੀ ਹੈ ਬੇਟਾ। ਜੇ ਅਸੀਂ ਖੁਸ਼ ਰਹਿੰਦੇ ਨਾ, ਪਰਮਾਤਮਾ ਨੇ ਇੰਨਾ ਦਲੇਰੀ ਦੇਤੀ ਨਾ, ਪਹਾੜ ਵਰਗਾ ਦਿਲ ਦੇਤਾ। 14 ਘੰਟੇ ਕੰਮ ਕਰਕੇ ਵੀ ਥੱਕਦੇ ਨਹੀਂ ਹੈ ਬੇਟਾ। 7 ਵਜੇ ਨਿਕਲੀਦਾ ਸਵੇਰੇ, 9 ਵਜੇ ਵੜੀਦਾ ਰਾਤ ਨੂੰ। 4 ਵਜੇ ਫੇਰ ਮਾਲਕ ਕਹਿ ਦਿੰਦਾ ਉੱਠੋ ਬਈ। ਉੱਠਦੇ ਹੀ ਫੇਰ ਚਾਅ ਚੜ੍ਹ ਜਾਂਦਾ ਵੀ ਚਲੋ ਵੀ ਕੰਮ ਤੇ। ਇਸ ਤਰ੍ਹਾਂ ਪੱਗ ਬੰਨ੍ਹ ਕੇ, ਤਸਲਾ ਰੱਖ ਕੇ ਪੈਂਚਰ ਬਥੇਰੇ ਲਾਏ, ਠੀਕ ਹੈ ਜੀ। ਮੈਨੂੰ ਕੋਈ ਦਿੱਕਤ ਨਹੀਂ ਆਈ, ਮੈਨੂੰ ਸ਼ਰਮ ਹੀ ਨਹੀਂ ਆਉਂਦੀ ਮਿਹਨਤ ਕਰਨ 'ਚ, ਮੈਨੂੰ ਕੁਛ ਨਹੀਂ ਸ਼ਰਮ ਆਉਂਦੀ, ਕਿ ਉਹ ਆਦਤ ਪੈ ਗਈ। ਜਦੋਂ ਮਿਹਨਤ ਤਾਂ ਕਰਕੇ ਨਾ ਪਸੀਨਾ ਆਉਂਦਾ ਹੈ, ਰੋਟੀ ਖਾਂਦੇ ਫਿਰ ਮਾਲਕ ਦਾ ਸ਼ੁਕਰ ਕਰਕੇ ਬਸ ਖੁਸ਼ੀ ਮਿਲਦੀ ਬਹੁਤ ਜ਼ਿਆਦਾ। ਉਹਦੇ ਵਿੱਚ ਇਹ ਨਸ਼ਾ ਚੜ੍ਹ ਜਾਂਦਾ ਵੀ ਹਾਂ ਜੀ, ਅਸੀਂ ਮਿਹਨਤ ਦਾ ਖਾਂਦੇ, ਇਹੀ ਬਹੁਤ ਖੁਸ਼ੀ ਮਿਲਦੀ। ਆਪਣਾ ਇਹ ਦੁਕਾਨ ਹੈ, ਸ਼ਾਪ ਹੈ, ਕੁੰਬੜਾ ਚੌਂਕ 'ਚ ਹੈ ਜੀ। ਮੇਰਾ ਨੰਬਰ ਹੈ 99152 36576। MohanSingh ਮੇਰਾ ਨਾਂ ਹੈ, ਪਿੰਡ ਸੋਹਾਣਾ ਹੈ ਜੀ। ਮੈਨੂੰ ਹਰਾਉਣ ਵਾਲੇ ਹਾਰ ਗਏ, ਪਰ ਮਾਲਕ ਨੇ ਮੈਨੂੰ ਨਹੀਂ ਹਾਰਨ ਦਿਆ। ਕਦੇ ਵੀ 2 ਰੁਪਏ ਦਾ ਸਹਾਰਾ ਮਾਂ-ਬਾਪ ਤੋਂ ਕਦੇ ਨਹੀਂ ਮਿਲਿਆ ਹੈ। ਜੋ ਵੀ ਕਰਿਆ, ਵਿਆਹ ਵੀ ਆਪਣਾ ਆਪ ਕਰਿਆ ਹੈ। ਭਰਾਵਾਂ ਨੂੰ ਸਹਾਰਾ ਜ਼ਰੂਰ ਲਾਇਆ, ਉਹਨਾਂ ਤੋਂ ਲਿਆ ਨਹੀਂ ਹੈ। ਇੱਕ ਵਾਰੀ ਅੰਬਾਲੇ 'ਚ ਨਾ ਮੇਰੀ ਘਰ ਵਾਲੀ ਦਾਖਲ ਸੀਗੀ, ਉਹਨਾਂ ਦੇ ਮਤਲਬ ਬੱਚੇ ਖਰਾਬ ਹੋ ਜਾਂਦੇ ਸੀ, ਉਹ ਦਾਖਲ ਸੀਗੀ। ਮੈਂ 8 ਵਜੇ ਆਪਣਾ ਸਾਈਕਲਾਂ ਦਾ ਕੰਮ ਕਰਦਾ ਸੀ, ਉੱਥੋਂ ਛੁੱਟੀ ਕਰਕੇ ਸਾਈਕਲ ਤੇ ਅੰਬਾਲੇ ਜਾਂਦਾ ਹੁੰਦਾ ਸੀ। ਹਾਂ ਜੀ, ਹਾਂ, ਅੰਬਾਲੇ ਤੋਂ ਫਿਰ ਸਵੇਰੇ ਫਿਰ ਕੰਮ ਤੇ ਆਉਣਾ ਪੰਜ ਫੇਸ। ਹੁਣ ਦੇਖੋ ਮੀਂਹ ਆ ਜਾਂਦਾ ਮਿੰਟਾਂ 'ਚ, ਫੇਰ ਵੀ ਨਹੀਂ ਘਬਰਾਉਂਦਾ। ਹਨੇਰੀ ਵੀ ਆਉਂਦੀਆਂ। ਹੁਣ ਤੁਸੀਂ ਗਮਲੇ ਚੱਕ ਚੱਕ ਕੇ ਦੇਖੋ, ਕਈ ਗਮਲੇ 50-50 ਕਿੱਲੋ ਦੇ ਆ, ਉਹ ਮੈਂ ਰੱਖਦਾ ਚੱਕ ਕੇ। ਕਈ ਕਸਟਮਰ ਕਹਿੰਦੇ ਮਿੱਟੀ ਪਾ ਕੇ ਰੱਖੋ, ਅਸੀਂ ਮਿੱਟੀ ਪਾ ਕੇ ਵੀ ਰੱਖਦੇ ਦੀ ਗੱਡੀ 'ਚ। ਇਹ ਮਾਲਕ ਹੀ ਕਰਾਉਂਦਾ, ਮਤਲਬ ਹੈ ਤਾਂ ਕੁਛ ਨਹੀਂ, ਮੈਂ ਤਾਂ ਕੁਛ ਨਹੀਂ ਕਰ ਸਕਦਾ, ਕਰਾਉਂਦਾ ਤਾਂ ਮਾਲਕ ਹੀ ਹੈ, ਪਰ ਉਹਨੇ ਹਿੰਮਤ ਬਖਸ਼ੀ ਹੋਈ ਪਰਮਾਤਮਾ ਨੇ। ਜਦੋਂ ਮਾਲ ਗੱਡੀ 'ਚ ਆਉਂਦਾ ਫਿਰ ਉਹ ਵੀ ਸੰਭਾਲਣਾ ਪੈਂਦਾ, ਗਮਲੇ ਗੁਮਲੇ, ਘੜੇ ਕੁੜੇ ਵਗੈਰਾ ਜੋ ਵੀ ਆਉਂਦਾ। ਕਹਿਣ ਦਾ ਭਾਵ ਬਾਈ ਮਿਹਨਤ ਕਰੋ, ਹਰੇਕ ਬੰਦੇ ਨੂੰ ਇਹੀ ਮੇਰਾ ਕਹਿਣਾ ਹੈ। ਕੋਈ ਕੰਮ ਛੋਟਾ ਬੜਾ ਨਹੀਂ ਹੁੰਦਾ, ਚਾਹੇ ਚਾਹ ਦਾ ਕੰਮ ਕਰੋ, ਕੋਈ ਵੀ ਕੰਮ ਛੋਟਾ ਨਹੀਂ ਹੈ। ਹਰੇਕ ਕੰਮ 'ਚ ਰੋਟੀ ਜ਼ਰੂਰ ਮਿਲੂਗੀ, ਮਿਲੂਗੀ ਟੌਰ ਦੀ ਨਾਲੇ ਐਨ।